ਸਿੰਘ ਡੇਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਹੋਰਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਪੰਜ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਪੰਜੇ ਨਗ ਜਿਹੜੇ ਦੋਸਤੋ ਸੂਏ ਸਵਾਏ ਹੋਣਗੇ। ਡਿਟੇਲ ਇਹਨਾਂ ਪੰਜਾਂ ਨਗਾਂ ਦੀ ਆਪਾਂ ਜਿਹੜੀ ਆ ਵੀਰ ਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਅੱਗੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਕਰ ਦਿਓ ਆਲ ਤੇ ਸਿਲੈਕਟ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ। ਕੁਝ ਪ੍ਰੋਡਕਟ ਆਪਾਂ ਦਵਾਈਆਂ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ ਲਾਸਟ ਜਾ ਕੇ। ਬਾਕੀ ਦੋਸਤੋ ਇਹਨਾਂ ਦੇ ਟੌਪਿਕ ਤੇ ਆਪਾਂ ਇੱਕ ਵੀਡੀਓ ਵੱਖ ਬਣਾਈ, ਉਹ ਚੈਨਲ ਤੇ ਪਾ ਦਾਂਗੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਪੁੱਛ ਲਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਰ?
ਵਧੀਆ ਵਧੀਆ ਜੀ, ਕਿਰਪਾ।
ਮੀਂਹ ਮੂੰਹ ਬੰਦ ਕਰ ਦੋ ਫਿਰ ਕਿ ਨਹੀਂ ਕਰਨੇ?
ਨਹੀਂ ਭਾਜੀ, ਚਲੋ ਮਹਾਰਾਜ ਦੇ ਰੰਗ ਆ ਜਿੱਦਾਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਾਰਜਰ ਪਾ ਲਏ ਜੇ?
ਨਹੀਂ ਪਾਉਣਾ ਜੀ ਚਾਰ ਤੇ ਜੀ, ਚਾਰਾਂ ਤੇ ਚਲਾਉਣ ਚਾਲੂ ਕਰਨੀ ਮਸ਼ੀਨ ਤੇ ਭੈਣ ਭਰਾਵਾਂ ਦੇ ਫੋਨ ਆਉਣੇ, ਮਾਲ ਆਉਂਦਾ ਰਹਿੰਦਾ ਡੇਰੀ ਟੀਨ ਤੇ ਵੀਡੀਓ ਆਪਾਂ ਦਾ ਕੱਲ ਪਾਉਣੀ ਤੇ ਡੰਗਰ ਆਏ ਤੇ ਵੇਗੇ ਤੇ ਮੈਂ ਅੱਜ ਹੁਣ ਨਗ ਲਿਆਂਦੇ ਸਾਰੇ ਹੀ ਅੱਜ ਹੀ, ਤੇ ਮੈਂ ਕਿਹਾ ਚਲੋ ਪਾ ਦਿੰਨੇ ਆ ਜੀ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਅੱਛਾ ਵਰਿਆਮ ਸਿੰਘ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਮਾੜੀ ਜਿਹੀ ਡਿਟੇਲ ਵੀਰਾਂ ਨੂੰ ਦੱਸ ਦਈਏ ਵੀ ਘੱਟ ਤੋਂ ਘੱਟ ਰੇਟ ਕਿੰਨਾ ਤੇ ਵੱਧ ਤੋਂ ਵੱਧ ਰੇਟ ਕਿੰਨਾ।
ਹਾਂਜੀ ਹਾਂਜੀ। ਭਾਜੀ ਘੱਟ ਤੋਂ ਘੱਟ ਆਪਣੇ ਤੋਂ ਜਿਹੜਾ ਅੱਜ ਰੇਟ ਹੈ ਨਾ ਆਪਣੇ ਫਾਰਮ ਤੇ, ਉਹ ਹੋਊਗਾ ਜੀ ਕੋਈ ਛੱਤੀ ਸੈਂਤੀ ਹਜ਼ਾਰ ਤੱਕ
ਹੂੰ ਛੱਤੀ ਸੈਂਤੀ ਹਜ਼ਾਰ ਤੋਂ ਲੈ ਕੇ ਤੇ ਵੱਧ ਤੋਂ ਵੱਧ ਕਿੰਨਾ?
ਸਟਾਰਟ ਹੋ ਗਏ ਤੇ ਵੱਧ ਤੋਂ ਵੱਧ ਸੱਠ ਹਜ਼ਾਰ ਤੱਕ ਹੈ ਜੀ।
ਹਾਂ, ਸੱਠ ਹਜ਼ਾਰ ਦੀ ਰੇਂਜ ਤੱਕ ਹੋਊਗੀ।
ਹਾਂਜੀ ਹਾਂਜੀ।
ਦੁੱਧ ਦੀ ਗੱਲ ਕਰ ਲਈਏ, ਕਿੰਨੇ ਦੁੱਧ ਤੋਂ ਸ਼ੁਰੂ ਹੋਈ?
ਦੁੱਧ ਦੀ ਗੱਲ ਕਰੀਏ ਤੇ ਦੁੱਧ ਭਾਜੀ ਕੋਈ ਛੇ ਲੀਟਰ ਤੋਂ ਲੈ ਕੇ ਨਾ ਛੇ ਸੱਤ ਤੋਂ, ਛੇ ਤੋਂ ਥੱਲੇ ਨਹੀਂ ਕੋਈ ਵੀ ਹੈਗੀ, ਸੱਤ ਤੋਂ ਨੌ ਦਸ ਲੀਟਰ ਤੱਕ।
ਹੂੰ ਨੌ ਦਸ ਲੀਟਰ ਤੱਕ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਇੱਕ ਐਡਰੈਸ ਬੋਲ ਦਈਏ ਆਪਣਾ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹੂੰ
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ।
ਹਾਂਜੀ ਹਾਂਜੀ।
ਸ਼ੁਰੂ ਕਰੀਏ ਇਸ ਨੀਲੀ ਰਾਵੀ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਕਿੰਨਾ ਸੂਆ।
ਇਹ ਭਾਜੀ ਨੀਲੀ ਰਾਵੀ ਸੂਈ ਜੇ ਕੋਈ ਢਾਈਆਂ ਕੁ ਮਹੀਨਿਆਂ ਦੀ, ਤਿੰਨਾਂ ਦੀ,
ਅੱਛਾ ਜੀ, ਅੱਛਾ ਜੀ। ਦੁੱਧ ਕਿੰਨਾ ਜੀ ਹੁਣ?
ਢਾਈਆਂ ਢਾਈਆਂ ਤਿੰਨਾਂ ਮਹੀਨੇ ਸੂਈ ਆ। ਦੁੱਧ ਜਿਹੜਾ ਜੀ ਪੱਕਾ ਸੱਤ ਲੀਟਰ ਹੋਊਗਾ, ਪੱਕਾ ਦੁੱਧ ਸੱਤ ਲੀਟਰ ਆ।
ਅੱਛਾ ਜੀ। ਹਾਂਜੀ
ਤੇ ਸੂਆ ਭੈਣ ਭਰਾਵਾਂ ਦੇ ਗਾੜੀ ਆ, ਭਾਵੇਂ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਪੰਜਵਾਂ ਲਾ ਲੇ, ਦਸਵਾਂ ਲਾ ਲੇ, ਆਪਦੀ ਸ਼ਰਮ ਸਮਝ ਵੇਖੇ ਕੋਈ ਹੈ ਕਿ ਨਹੀਂ ਗੱਲ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਆਪਣੇ ਕਹਿਣ ਮੁਤਾਬਕ, ਘਰ ਵਾਲਿਆਂ ਦੇ ਕਹਿਣ ਮੁਤਾਬਕ ਤੀਜਾ ਸੂਆ ਜੀ।
ਤੀਜਾ ਸੂਆ, ਠੀਕ ਹੈ ਜੀ।
ਹਾਂਜੀ ਹਾਂ ਹਾਂ।
ਤੇ ਮਤਲਬ ਇਹਨੂੰ ਗਾਂਹ ਟੀਕਾ ਲੱਗਾ,
ਟੀਕਾ ਲੱਗੇ ਨੂੰ ਭਾਜੀ ਉਹ ਕੋਈ ਵੀਹ ਪੰਜੀ ਦਿਨ ਆਂਦੇ ਆ।
ਵੀਹ ਪੱਚੀ ਦਿਨ ਦਾ ਟਾਈਮ ਹੋ ਗਿਆ।
ਆਪਾਂ ਸਿਰਫ ਭੈਣ ਭਰਾਵਾਂ ਨੂੰ ਇਹ ਦੱਸਣ ਲਈ ਦੱਸਿਆ ਵਾ, ਆਪਾਂ ਮਹੀਨੇ ਦੀ ਸੂਈ ਨਹੀਂ ਆਖਣੀ, ਆਪਾਂ ਜਿੰਨੇ ਚਿਰ ਦੀ ਉਨੇ ਚਿਰ ਦੀ ਗਾੜੀ ਅਗਲੇ ਦੀ ਕਸਮ।
ਹਾਂਜੀ ਹਾਂਜੀ।
ਹਾਂਜੀ ਹਾਂ।
ਠੀਕ ਹੈ ਜੀ। ਕੀ ਮੁੱਲ ਰਹੂਗਾ ਇਹਦਾ?
ਮੁੱਲ ਇਹਦਾ ਭਾਜੀ ਕਰ ਦਈਏ ਇਹਦੀ ਪੰਜਾਹ ਹਜ਼ਾਰ ਚ ਪਹੁੰਚ।
ਪੰਜਾਹ ਹਜ਼ਾਰ ਚ ਕਰ ਦਿਓ, ਪੰਜਾਹ ਚ ਕਰ ਦਿਓ, ਕੋਈ ਗੱਲ ਨਹੀਂ।
ਹਾਂਜੀ। ਇਹ ਭਾਜੀ ਇੱਕੋ ਹੀ ਰੇਟ ਜੇ ਜੈਸ ਨੂੰ, ਇਹਦੀ ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ ਹੋਊਗੀ, ਤੇ ਜੇ ਕੋਈ ਗੱਡੀ ਆਪਦੀ ਲੈਵੇ ਤੇ ਪੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਕੱਢੀਏ ਬਾਹਰ ਚ। ਲਓ ਜੀ ਦੋਸਤੋ, ਢਾਈ ਤੋਂ ਤਿੰਨ ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ।
ਤੇ ਵੀਹ ਤੋਂ ਪੱਚੀ ਦਿਨ ਦਾ ਟਾਈਮ ਜਿਹੜਾ ਅੱਗੇ ਟੀਕਾ ਵੀ ਲੱਗਾ ਜੇ। ਸੱਤ ਅੱਠ ਲੀਟਰ ਦੇ ਲਾਗੇ ਬਣੇ ਦੁੱਧ ਜਿਹੜਾ ਤਿਆਰ ਆ। ਸੂਆ ਦੋਸਤੋ ਤੁਹਾਡੇ ਸਾਹਮਣੇ ਆ। ਵੈਸੇ ਵੀਰ ਕਹਿੰਦਾ ਵੀ ਘਰ ਵਾਲਿਆਂ ਦੇ ਕਹਿਣ ਮੁਤਾਬਕ ਸੂਆ ਤੀਜਾ ਸੂਈ ਹੈ। ਨੀਲੀ ਰਾਵੀ ਵਾਲੀਆਂ ਨਿਸ਼ਾਨੀਆਂ ਦੋਸਤੋ ਜਿਹੜੀਆਂ ਕਵਰ ਕਰਦੀ ਹੈ। ਹਲੋ ਜੀ, ਕਰੋ ਚੈੱਕ। ਲਓ ਜੀ, ਬਹੁਤ ਸੋਹਣਾ ਕੱਦ ਕਾਠ, ਬਹੁਤ ਸੋਹਣਾ ਢਾਂਚਾ, ਚੰਗਾ ਅਡਰ ਕੁਆਲਿਟੀ ਤਿਆਰ ਕੀਤੀ ਹੈ।
ਬਾਕੀ ਭਾਈ ਆਪਾਂ ਰੇਟ ਲੈਸ ਹੀ ਕਰਤਾ ਬਿਲਕੁਲ, ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ ਜੇ ਗੱਡੀ ਆਪਦੀ ਲੈ ਆਵੇ ਤੇ ਪੰਤਾਲੀ ਹਜ਼ਾਰ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਤੋਂ ਅੱਗੇ ਦੱਸੀਏ ਜੀ ਦੋ ਨੰਬਰ ਦੀ ਡਿਟੇਲ।
ਇਹ ਤੋਂ ਅੱਗੇ ਭਾਈ ਝੋਟੀ ਆ, ਪਹਿਲਾ ਸੂਆ।
ਹਾਂਜੀ, ਇਹ ਜਫਰਾਬਾਦੀ ਦੇ ਨਾਲ ਥੋੜੀ ਜਾਂਦੀ ਹੈ।
ਹਾਂਜੀ, ਜਫਰਾਬਾਦੀ ਵੀ ਆ ਜੀ। ਇੱਕ ਨਾ ਆਪਾਂ ਅੱਗੇ ਤੁਹਾਡੀ ਵੀਡੀਓ 'ਚ ਮੇਰੇ ਖਿਆਲ ਪਾਈ ਹੋਊਗੀ, ਝੋਟੀ ਹੈਗੀ ਖੁੱਲੇ ਸਿੰਗਾਂ ਦੀ, ਜਿਹੜੀ ਨੀਲੀ ਰਾਵੀ ਦੀ ਝੋਟੀ ਨਾ।
ਹਾਂਜੀ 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 ਹਾਂਜੀ।
ਹਾਂਜੀ, ਤੇ ਆਪਾਂ ਉਹਨਾਂ ਦੇ ਘਰੋਂ ਮਹੀਂ ਲਿਆਂਦੀ ਏ, ਤੇ ਮਹੀਂ ਅੱਗੇ ਉਹ ਤੋਕੜ ਗੱਭਣੀ ਝੋਟੀ, ਇਹਨੂੰ ਸੂਈ ਨੂੰ ਝੋਟੀ ਨੂੰ ਕੋਈ ਸਾਢੇ ਕੁ ਤਿੰਨ ਮਹੀਨੇ ਹੋਏ ਜੇ, ਚਾਰ ਲਾਲੇ ਭਾਵੇਂ ਕੋਈ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਬਣੀ ਸੌਰੀ ਨੂੰ ਉਹਨਾਂ ਦੇ ਕਹਿਣ ਮੁਤਾਬਕ ਇੱਕ ਮਹੀਨਾ ਆਇਆ ਜੀ।
ਠੀਕ, ਸੂਆ ਪਹਿਲਾਂ ਸੂਈ,
ਸੂਆ ਪਹਿਲਾ, ਦੂਜੇ ਦੀ ਗਾਂ।
ਦੂਜੀ ਹੱਥੇ ਗੱਭਣ ਹੈ।
ਹਾਂ, ਚੈੱਕ ਪਾਸ ਨਹੀਂ ਨਾ, ਚੈੱਕ ਪਾਸ ਵਾਲਾ ਆਪਣਾ ਰੇਟ ਹੀ ਹੋਊਗਾ।
ਠੀਕ ਹੈ ਜੀ।
ਤੇ ਕਿਉਂਕਿ ਤੁਹਾਨੂੰ ਪਤਾ ਚੈੱਕ ਪਾਸ ਹੋਵੇ ਤੇ ਝੋਟੀ ਸੱਤਰ ਪਝੱਤਰ ਹਜ਼ਾਰ ਦੀ ਜਾਣੀ ਹੈ।
ਹੂੰ ਹੂੰ ਹੂੰ।
ਹੁਣ ਅੱਜ ਦਾ ਜਿਹੜਾ ਇਹਦਾ ਮੁੱਲ ਹੈ ਨਾ,
ਹਾਂਜੀ,
ਪੈਂਹਠ ਹਜ਼ਾਰ ਚ ਕਰ ਦਈਏ ਪਹੁੰਚ।
ਐਡ ਚਾਰਜ ਕਰ ਦਿਓ ਜਿੰਨੀ ਤੁਹਾਨੂੰ ਚੰਗੀ ਲੱਗਦੀ।
ਨਹੀਂ ਭਾਜੀ, ਵੱਡੇ ਵੱਡੇ ਕੱਦ ਦੀ ਝੋਟੀ ਏ। ਅੱਜ ਦਾ ਭਾਜੀ ਇਹਦਾ ਰੇਟ ਹੋਊਗਾ ਬਿਲਕੁਲ ਜੈਨੂਅਨ ਰੇਟ, ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ ਸੌ ਕਿਲੋਮੀਟਰ ਦੀ।
ਹੂੰ। ਹਾਂਜੀ
ਤੇ ਜੇ ਕੋਈ ਗੱਡੀ ਆਪਦੀ ਲੈ ਆਵੇ ਤੇ ਬਵੰਜਾ ਹਜ਼ਾਰ ਦੀ ਦਵਾਂਗੇ।
ਹਾਂਜੀ। ਬਵੰਜਾ ਹਜ਼ਾਰ।
ਹਾਂਜੀ ਹਾਂਜੀ।
ਦੁੱਧ ਕਿੰਨਾ ਦੱਸਿਆ ਜੀ?
ਹਾਂ, ਦੁੱਧ ਭਾਜੀ ਸੱਤ ਲੀਟਰ ਜੇ ਪੱਕਾ।
ਪੱਕਾ ਤਿਆਰ ਹੈ।
ਹਾਂਜੀ ਹਾਂਜੀ।
ਲਓ ਜੀ, ਕੱਢੋ ਬਾਹਰ।
ਹਾਂ, ਮਿਲਦੀ ਭਾੜੇ ਤੇ ਥੋੜਾ ਜਿਹਾ ਇਹ ਜੇ ਵੀ ਘਰ ਨਾ ਬਗਾਨਾ ਕਰਕੇ ਨਾ, ਤੇ ਥੋੜਾ ਜਿਹਾ ਤਾਂ ਕਰਕੇ ਕਰਦੀ ਹੈ ਜੀ।
ਅੱਛਾ ਜੀ। ਹੂੰ, ਕਈ ਵਾਰ ਪਸ਼ੂ ਵੈਸੇ ਕਰ ਜਾਂਦਾ ਉਪਰੇ ਘਰ ਦਾ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਸੂਆ ਪਹਿਲਾ ਸੂਈ ਤੇ ਇਹਨੂੰ ਬਣੀ ਨੂੰ ਦੋਸਤੋ ਕੋਈ ਮਹੀਨੇ ਤੋਂ ਉੱਪਰ ਹੀ ਟਾਈਮ ਹੋ ਗਿਆ ਜੀ। ਦੁੱਧ ਸੱਤ ਕਿਲੋ ਤਿਆਰ ਹੈ ਜੀ। ਕਿੰਨੇ ਚ ਦੱਸੀ ਵਰਿਆਮ ਦੀ ਪਹੁੰਚ?
ਇਹਦੀ ਭਾਜੀ ਪਚਵੰਜਾ ਹਜ਼ਾਰ ਚ ਪਹੁੰਚ,
ਪਚਵੰਜਾ ਹਜ਼ਾਰ ਦੇ ਵਿੱਚ ਇਹਦੀ ਪਹੁੰਚ ਹੋਊਗੀ ਦੋਸਤੋ। ਕੱਦ ਕਾਠ ਝੋਟੀ ਦਾ ਚੈੱਕ ਕਰ ਲਿਓ।
ਪਚਵੰਜਾ ਹਜ਼ਾਰ ਚ ਪਹੁੰਚ ਜੇ ਗੱਡੀ ਆਪਦੀ ਲੈ ਆਵੇ,
ਪਚਵੰਜਾ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ।
ਗੱਡੀ ਆਪਦੀ ਲੈ ਆਵੇ ਤੇ ਬਵੰਜਾ ਹਜ਼ਾਰ ਦੀ।
ਲਓ ਜੀ, ਕਰੋ ਚੈੱਕ।
ਪੂਰੇ ਵੱਡੇ ਢਾਂਚੇ ਦੀ ਝੋਟੀ ਪੂਰੀ।
ਆ ਲਓ, ਕਰੋ ਚੈੱਕ ਜੀ। ਦੋਵੇਂ ਟਾਈਮ ਦੋਸਤੋ ਪਹਾੜੇ ਤੇ ਮਿਲਦੀ ਹੈ। ਵੇਖੋ ਵੇਖੋ, ਡਰਦੀ ਹੈ। ਲਓ ਜੀ ਦੋਸਤੋ, ਚੈੱਕ ਕਰ ਲਓ। ਹਾਂਜੀ ਵਰਿਆਮ ਜੀ, ਜਦੋਂ ਅੱਗੇ ਦੱਸੀਏ ਡਿਟੇਲ।
ਲਓ ਜੀ, ਜਦੋਂ ਕਿ ਭਾਜੀ ਕੋਈ ਮੂੰਹ ਫੜ ਕੇ ਵੇਖ ਲੇ ਭਾਵੇਂ, ਥੋੜਾ ਜਿਹਾ ਲਿਸਪਣਾ ਮੈਂ ਦੱਸ ਦਿੰਦਾ ਵੀ।
ਹੂੰ ਹੂੰ।
ਇੱਕ ਥੋੜਾ ਸਵੇਰ ਦਾ ਮਾਲ ਆਇਆ ਆਪਣਾ, ਚਾਰ ਚੂਰ ਹਰ ਵੀਡੀਓ ਜ਼ਿਕਰ ਕਰਦੇ ਆ।
ਹਾਂਜੀ,
ਥੋੜਾ ਜਿਹਾ ਆ ਕੇ ਡੰਗਰਾਂ ਖਾਦਾ ਖੁੱਦਾ ਨਹੀਂ।
ਠੀਕ ਹੈ ਜੀ।
ਤੇ ਸੂਆ ਭਾਵੇਂ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਪੰਜਵਾਂ ਲਾ ਲੇ, ਆਪਾਂ ਨੂੰ ਇਸ ਗੱਲ ਦੀ ਕੋਈ ਨਾਰਾਜ਼ਗੀ ਨਹੀਂ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਭੈਣ ਭਰਾਵਾਂ ਦੀ ਗਾੜੀ ਆ।
ਠੀਕ ਹੈ ਜੀ।
ਉਹਨਾਂ ਦੇ ਕਹਿਣ ਮੁਤਾਬਕ ਦੂਜਾ ਕੋ ਤੀਜਾ ਲਾ ਲੇ, ਤੀਜਾ ਸੂਆ ਲਾ ਲੇ, ਦੁੱਧ ਸੱਤ ਲੀਟਰ ਜੇ ਲੋਹੇ ਵਰਗਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਬੱਚਾ ਨਹੀਂ ਹੈਗਾ, ਤੇ ਸੂਈ ਨੂੰ ਇਹਨੂੰ ਵੀ ਢਾਈ ਤਿੰਨ ਮਹੀਨੇ ਹੋਏ ਜੇ, ਬਣੀ ਨੂੰ ਵੀਹ ਦਿਨ ਹੋਏ।
ਹਾਂਜੀ, ਠੀਕ ਹੈ ਜੀ। ਇਹਦਾ ਰੇਟ ਕੀ ਹੋਊਗਾ ਜੀ?
ਤੇ ਇਹਦਾ ਰੇਟ ਬਿਲਕੁਲ ਭਾਜੀ ਜਾਇਜ਼ ਆ, ਚਾਲੀ ਹਜ਼ਾਰ ਦੇ ਵਿੱਚ ਪਹੁੰਚ ਜੇ ਸੌ ਕਿਲੋਮੀਟਰ ਦੀ, ਗੱਡੀ ਆਪਦੀ ਲੈ ਸੈਂਤੀ ਹਜ਼ਾਰ ਦੀ।
ਹੂੰ ਹਾਂਜੀ, ਸੈਂਤੀ ਹਜ਼ਾਰ।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਜੀ ਦੋਸਤੋ, ਕਰੋ ਚੈੱਕ। ਸੂਆ ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਕੱਢੋ ਜੀ ਬਾਹਰ। ਸੱਤ ਕਿਲੋ ਦੁੱਧ ਦੋਸਤੋ ਪੱਕਾ ਤਿਆਰ, ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ। ਤੇ ਜੇ ਅੱਛਾ ਚਾਲੀ ਹਜ਼ਾਰ ਚ ਪਹੁੰਚ, ਜੇ ਕੋਈ ਵੀਰ ਗੱਡੀ ਆਪਦੀ ਲਾਵੇ ਫਿਰ ਸੈਂਤੀ ਹਜ਼ਾਰ ਦੀ,
ਨਹੀਂ ਜੀ ਚਾਲੀ ਹਜ਼ਾਰ ਚ ਭੁਲੇਖਾ ਲੱਗ ਗਿਆ, ਚਾਲੀ ਹਜ਼ਾਰ ਚ, ਚਾਲੀ ਹਜ਼ਾਰ ਚ। ਇਹਨਾਂ ਬਾਜ਼ਾਰ ਇਹਨਾਂ ਬਾਜ਼ਾਰ ਨਹੀਂ ਤੇਜ਼ ਕਰਨਾ ਆਪਾਂ।
ਬਿਲਕੁਲ ਜਾਇਜ਼ ਰੇਟ ਦੋਸਤੋ। ਠੀਕ ਹੈ ਜੀ। ਲਓ ਜੀ, ਕਰੋ ਚੈੱਕ।
ਨਹੀਂ ਮੁੱਲ ਤੇ ਪੰਤਾਲੀ ਕਰਨ ਨੂੰ ਜੀ ਕਰਦਾ ਵਾ,
ਹਾਂਜੀ ਹਾਂਜੀ,
ਆਉਂਦਾ ਨਹੀਂ ਕੋਈ ਨਹੀਂ ਦਾ ਭਾਜੀ।
ਠੀਕ ਹੈ ਜੀ। ਆ ਲਓ ਜੀ।
ਚਾਲੀ ਚਾਲੀ ਹਜ਼ਾਰ ਦੇ ਤੇ ਕੁੱਤੇ ਆਉਂਦੇ ਆ ਕਿ ਨਹੀਂ?
ਠੀਕ ਹੈ ਜੀ, ਇਹ ਤੇ ਗੱਲ ਹੈਗੀ ਹੈ। ਸ਼ੌਂਕ ਦਾ ਮੁੱਲ ਹੈ ਨਾ ਫਿਰ ਵੀ,
ਹੂੰ ਚਲੋ ਸ਼ੌਂਕ ਦਾ ਮੁੱਲ ਹੈ ਜੀ ਇਹ, ਤੇ ਦੁੱਧ ਦਹੀਂ ਲੱਸੀ ਪਨੀਰ ਸਾਰਾ ਕੁਝ ਚੱਲ ਜਾਣਾ ਘਰੇ ਤੇ, ਹੈ ਕਿ ਨਹੀਂ ਗੱਲ?
ਹਰ ਇੱਕ ਚੀਜ਼, ਹਰ ਇੱਕ ਚੀਜ਼। ਹਾਂਜੀ ਹਾਂਜੀ। ਲਓ ਦੋਸਤੋ, ਚੈੱਕ ਕਰ ਲਓ, ਬਿਲਕੁਲ ਜਾਇਜ਼ ਰੇਟ। ਦੁੱਧ ਵੀ ਦੋਸਤੋ ਸੋਹਣਾ ਸੱਤ ਅੱਠ ਕਿਲੋ ਦੇਣ ਡਈ ਹੈ ਮੌਕੇ ਦਾ। ਗਾਂ ਦੋਸਤੋ ਬਣੀ ਵੀ ਹੈ।
ਸੱਤ ਕਿਲੋ ਜੀ, ਸੱਤ ਕਿਲੋ
ਹਾਂਜੀ, ਗਾਂ ਬਣੀ ਵੀ ਹੈ, ਜੇ ਕੋਈ ਵੀਰ ਜਿਹਦੀ ਕਿਸਮਤ ਹੈ ਜਿਹੜਾ ਲੈ ਗਿਆ ਖਰੀਦ ਕੇ। ਤੇ ਇਸ ਤੋਂ ਅੱਗੇ ਦੋਸਤੋ ਇੱਕ ਮੱਝ ਵੀਰ ਦੇ ਕੋਲ ਇਹ ਜਿਹੜੀ ਆ ਆਪਾਂ ਦੱਸਦੇ ਹਾਂ।
ਭਾਜੀ, ਵੱਡੀ ਮਹੀਂ ਜੇ ਪੂਰੀ, ਕੋਈ ਸ਼ੱਕ ਨਹੀਂ ਆ।
ਹਾਂਜੀ, ਕਰੋ ਚੈੱਕ ਜੀ।
ਸੱਜਰ ਮੈਂ ਅੱਜ ਦੀ ਤਰੀਕ 'ਚ ਲੈਣ ਜਾਈਏ ਨੇ ਉਹ ਹੋਣ।
ਹਾਂਜੀ,
ਆ ਵੇਖੋ ਅਡਰ ਕੁਆਲਿਟੀ ਹਜੇ ਜਿਹੜੀ ਆ, ਮੈਂ ਐ ਨੌ ਵਜੇ ਚੋ ਕੇ ਲਿਆਂਦੀ ਏ ਸਵੇਰੇ।
ਠੀਕ ਹੈ ਜੀ।
ਹਾਂਜੀ ਹਾਂਜੀ, ਸਵੇਰੇ ਨੌ, ਸਾਢੇ ਅੱਠ ਨੌ ਵਜੇ ਦੀ ਚਵਾਈ ਆ ਮੈਂ।
ਲਓ ਜੀ, ਕਰ ਲਓ ਚੈੱਕ। ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਸੂਈ ਨੂੰ ਭਾਜੀ ਇਹਨੂੰ ਕੋਈ ਹੋਏ ਜੇ ਚਾਰ ਮਹੀਨੇ, ਸਾਢੇ ਤਿੰਨ ਚਾਰ ਮਹੀਨੇ।
ਸਾਢੇ ਤਿੰਨ ਤੋਂ ਚਾਰ ਮਹੀਨੇ ਦਾ ਟਾਈਮ ਜਿਹੜਾ ਸੂਈ ਨੂੰ ਹੋ ਗਿਆ।
ਹਾਂਜੀ ਹਾਂਜੀ, ਤੇ ਇਹ ਅੱਜ ਹੀ ਮੈਂ ਉਹਨਾਂ ਬੰਦਿਆਂ ਇਹ ਆਈ ਕਰਾਈ ਆ, ਮਾਲੀ ਉਹਨਾਂ ਦਾ ਆਪਦਾ, ਆਪਦੇ ਮਾਲੀ ਤੋਂ ਕਰਾਈ, ਉਹਨਾਂ ਦੇ ਮਾਲੀ ਤੋਂ ਕਰਾ ਗਿਆ ਬੱਲਿਆਂ ਦੀ।
ਅੱਛਾ ਜੀ। ਹਾਂਜੀ, ਡਾਇਰੈਕਟ ਮਾਲੀ ਤੋਂ ਕ੍ਰਾਸ ਹੋਈ। ਠੀਕ ਹੈ ਜੀ।
ਹਾਂਜੀ ਹਾਂਜੀ,
ਅੱਛਾ ਜੀ, ਇਹਦਾ ਮੁੱਲ ਕੀ ਕਰਨਾ ਹੈ?
ਇਹਦੇ ਥੱਲੇ ਭਾਜੀ ਦੁੱਧ ਹੈਗਾ ਜੇ ਅੱਠ ਕੋ ਸੱਤ ਲਾਵੇ, ਦੁੱਧ ਅੱਠ ਜਾਂ ਸੱਤ ਲਾਵੇ ਕੋਈ।
ਹੂੰ ਹੂੰ
ਇਹਦਾ ਭਾਜੀ ਆਪਾਂ ਕੋਈ ਪੈਂਹਠ ਨਹੀਂ ਕਰਨਾ, ਕੋਈ ਜ਼ਿਆਦਾ ਨਹੀਂ ਕਰਨਾ।
ਹੂੰ
ਇਹਦੀ ਭਾਜੀ ਆਪਾਂ ਕਰਾਂਗੇ ਇਹ ਸੱਠ ਹਜ਼ਾਰ ਦੇ ਵਿੱਚ ਪਹੁੰਚ।
ਸੱਠ ਹਜ਼ਾਰ ਦੇ,
ਜੇ ਗੱਡੀ ਆਪਦੀ ਲਿਆਵੇ ਤਾਂ ਅਠਵੰਜਾ ਹਜ਼ਾਰ ਦੀ ਦੇ ਦਾਂਗੇ,
ਸੱਠ ਹਜ਼ਾਰ ਚ ਮਾਨ ਤੁਹਾਨੂੰ ਹੋ ਸਕਦਾ,
ਸੱਠ ਹਜ਼ਾਰ ਤੋਂ ਹੋਰ ਹਜ਼ਾਰ ਘੱਟ ਕਰ ਦਿੰਦੇ, ਉਨਾਹਠ ਹਜ਼ਾਰ ਹੋ ਗਿਆ।
ਉਨਾਹਠ ਹਜ਼ਾਰ ਹੋ ਗਿਆ।
ਉਨਾਹਠ ਹਜ਼ਾਰ ਦੇ ਵਿੱਚ ਪਹੁੰਚ ਜੇ।
ਹੂੰ
ਜੇ ਗੱਡੀ ਆਪਦੀ ਲਿਆਵੇ ਤਾਂ ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਅਠਵੰਜਾ ਹਜ਼ਾਰ ਚ ਪਹੁੰਚਣਾ ਕਰਦੀ ਹੈ, ਅਠਵੰਜਾ ਹਜ਼ਾਰ ਕਰਦੀ ਹੈ, ਅਠਵੰਜਾ।
ਹਾਂਜੀ, ਅਠਵੰਜਾ ਦੇ ਕਰ ਦਿੰਦੇ ਆ ਜੀ। ਅਠਵੰਜਾ ਨਾ ਕਰੋ, ਫਿਰ ਐਂ ਕਰੋ ਸਾਢੇ ਅਠਵੰਜਾ ਚ ਪਹੁੰਚ ਕਰ ਦਾਂਗੇ।
ਹਾਂ ਹਾਂ,
ਜੇ ਕੋਈ ਗੱਡੀ ਆਪਦੀ ਲਿਆਵੇ ਤੇ ਸਾਢੇ ਅਠਵੰਜਾ, ਸਾਢੇ ਛਪੰਜਾ, ਸਾਢੇ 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 ਪਚਵੰਜਾ ਰਹਿ ਗਿਆ।
ਇਹ ਰਹਿ ਗਿਆ ਸਾਢੇ ਛਪੰਜਾ, ਸਾਢੇ ਪਚਵੰਜਾ। ਤੇ ਸਾਢੇ ਆਪਾਂ ਕੀ ਕਰਨ ਪਾਉਣੀ ਹੈ, ਬਸ ਪੂਰਾ ਕਰੋ ਹੈਂ।
ਹਾਂ ਸਾਢੇ, ਹਾਂ ਚਲੋ ਕੋਈ ਗੱਲ ਨਹੀਂ, ਅਠਵੰਜਾ ਚ ਪਹੁੰਚ।
ਹਾਂ,
ਜੇ ਕੋਈ ਉਦਾਂ ਫਿਰ ਕਸਾਈ ਵਾਲੇ ਮੁੱਲ ਨਹੀਂ ਜੇ ਭਾਜੀ, ਕਸਾਈ ਕਰਨ ਵਾਲਾ ਫੋਨ ਹੀ ਨਾ ਲਾਵੇ।
ਠੀਕ ਹੈ ਜੀ।
ਹਾਂਜੀ, ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ ਜੇ, ਜੇ ਕੋਈ ਗੱਡੀ ਆਪਦੀ ਲਿਆਵੇ ਤੇ ਫਿਰ ਆਪਾਂ ਜਿਹੜੀ ਆ ਝੋਟੀ ਆ ਪਚਵੰਜਾ ਹਜ਼ਾਰ ਪੂਰੇ ਦੀ ਦਵਾਂਗੇ।
ਲਓ ਦੋਸਤੋ, ਅਠਵੰਜਾ ਹਜ਼ਾਰ ਰੁਪਈਆ ਡਿਮਾਂਡ। ਹਾਂਜੀ, ਪਚਵੰਜਾ। ਠੀਕ ਹੈ ਜੀ।
ਹਾਂਜੀ ਹਾਂਜੀ,
ਅਠਵੰਜਾ ਹਜ਼ਾਰ ਰੁਪਏ ਦੇ ਵਿੱਚ ਦੋ ਸੌ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ। ਗੱਡੀ ਜੇ ਕੋਈ ਵੀਰ ਆਪਣੀ ਲੈ ਕੇ ਆਵੇ ਫਿਰ ਪਚਵੰਜਾ ਹਜ਼ਾਰ ਚ। ਦੁੱਧ ਸੱਤ ਕਿਲੋ ਵੀਰ ਦੱਸਿਆ, ਅੱਠ ਕਿਲੋ ਦੁੱਧ ਦੋਸਤੋ ਤਿਆਰ ਜੇ।
ਦੁੱਧ ਅੱਠ ਆ ਜੀ, ਕੋਈ ਸੱਤ ਲਾਵੇ।
ਸੂਆ ਦੂਜਾ ਸੂਈ।
ਸੂਆ ਭਾਜੀ ਦੂਜਾ ਤੀਜੇ ਲਈ ਆ, ਕੋਈ ਭੈਣ ਭਰਾਵਾਂ ਦੇ ਗਾੜੀ, ਬਾਕੀ ਭਾਵੇਂ ਕੋਈ ਤੀਜਾ ਵਾਲੇ ਚੌਥਾ ਵਾਲੇ, ਆਪਾਂ ਨੂੰ ਇਸ ਗੱਲ ਦੀ ਕੋਈ ਆਪਾਂ ਕਿਸੇ ਤੇ ਆਪਸ਼ਨ ਨਹੀਂ ਲਾਉਂਦੇ ਇਸ ਗੱਲ ਦਾ, ਆਪ ਤਾਂ ਵੇਖ ਕੇ ਖੜੇ ਕੋਈ ਹੈਗੇ ਨਹੀਂ।
ਲਓ ਜੀ ਦੋਸਤੋ, ਕਰੋ ਚੈੱਕ। ਡਾਇਰੈਕਟ ਮਾਲੀ ਤੋਂ ਦੋਸਤੋ ਅੱਜ ਸਵੇਰੇ ਵੀਰ ਕਹਿੰਦਾ ਵੀ ਜਦੋਂ ਆਪਾਂ ਲਿਆਂਦੀ ਆ ਉਦੋਂ ਕ੍ਰਾਸ ਹੋਈ ਆ।
ਹਜੇ ਭਾਜੀ ਨੌ ਵਜੇ, ਸਾਢੇ ਅੱਠ ਨੌ ਵਜੇ ਸਵੇਰੇ ਮੈਂ ਚੋਈ ਆ, ਨਹੀਂ ਤੇ ਨਾ ਸੱਜਣਾ ਮਹੀਆਂ ਵਾਂਗੂ ਲੇਵਾ ਬਣਾਉਂਦੀ ਜਦੋਂ ਅੱਜ ਸੂਈ ਹੁੰਦੀ।
ਹਾਂਜੀ, ਕੱਦ ਕਾਠ ਚੈੱਕ ਕਰ ਲਓ, ਮੈਂ ਦਾ ਅਡਰ ਕੁਆਲਿਟੀ, ਪਿੱਠ ਪੁੜੇ ਦੀ ਚੜਾਈ, ਹਰ ਇੱਕ ਚੀਜ਼ ਵੇਖ ਲਓ।
ਭਾਜੀ ਹੋਰ ਮੈਨੂੰ ਪਤਾ ਨਹੀਂ, ਸੱਜਰ ਮਹੀਂ ਅੱਜ ਦੀ ਤਰੀਕ 'ਚ ਹੁਣ ਲੈਣ ਜਾਈਏ ਤੇ ਇੱਕ ਵੀਹ ਪੰਜੀ ਤੀਹ ਤੋਂ ਘੱਟ ਨਹੀਂ ਭਾਜੀ ਮਿਲਣੀ।
ਨਹੀਂ ਮਿਲਦੀ।
ਹਾਂਜੀ ਹਾਂਜੀ
ਲਓ ਜੀ ਦੋਸਤੋ, ਚੈੱਕ ਕਰ ਲਓ। ਲਓ ਜੀ, ਕਰੋ ਚੈੱਕ। ਬਿਲਕੁਲ ਦੋਸਤੋ ਜੈਨੂਅਲ ਰੇਟ, ਸੋਹਣਾ ਕੱਦ ਕਾਠ ਮੈਂ ਦਾ।
ਭਾਜੀ ਆਪਣੇ ਫਾਰਮ ਤੇ ਮਿਲਦੇ ਜੈਨ ਵਾਲੇ ਆ ਤੇ ਆਪਾਂ ਰੇਟ ਜ਼ਿਆਦਾ ਕਰਨਾ ਹੀ ਨਹੀਂ।
ਲਓ ਜੀ, ਇਹ ਤੋਂ ਅੱਗੇ ਆਈਏ ਜੀ।
ਹਾਂ, ਇਹ ਤੋਂ ਅੱਗੇ ਭਾਜੀ ਦੋ ਕੱਟੀਆਂ।
ਦੋ ਕੱਟੀਆਂ ਜੀ, ਕੱਟੀ ਵੀ ਓਡੀ ਤੇ ਝੋਟੀ ਵੀ ਓਡੀ
ਹਾਂਜੀ, ਆਪਾਂ ਰੇਟ ਝੋਟੀ ਦਾ ਕਰਨਾ ਵਾ, ਨਾਲ ਗਿਫਟ ਹੀ ਦੇਣਾ ਹਿਸਾਬ ਨਾਲ ਇੱਕ।
ਕੱਟੀ ਫ੍ਰੀ ਦੇਣੀ। ਠੀਕ ਹੈ ਜੀ।
ਹਾਂਜੀ ਹਾਂਜੀ ਇਹ ਭਾਜੀ ਝੋਟੀ ਇਹ ਪਹਿਲਾ ਸੂਆ, ਪਹਿਲਾ ਸੂਆ, ਮੂੰਹ ਛਗੀ, ਮੂੰਹ ਛਗੀ ਏ ਤੇ ਸੂਈ ਨੂੰ ਭਾਜੀ ਹੋਏ ਜੇ ਕੋਈ ਸਾਢੇ ਕੁ ਤਿੰਨ ਮਹੀਨੇ ਤਿੰਨ, ਬਾਕੀ ਭੈਣ ਭਰਾਵਾਂ ਗਾੜੀ ਆ, ਭਾਵੇਂ ਕੋਈ ਜਿੰਨੇ ਚਿਰ ਦੀ ਮਰਜ਼ੀ ਆਪਦੀ ਸਮਝ ਵਰਤ ਲੇ।
ਹਾਂਜੀ, ਦੱਸੀਏ ਇਹਦੇ ਬਾਰੇ। ਲਓ ਜੀ ਦੋਸਤੋ, ਕਰੋ ਚੈੱਕ ਦੀ ਸਿੰਗੀ ਚੈੱਕ ਕਰੋ ਜੀ। ਅੱਛਾ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਦੁੱਧ ਦੀ ਗੱਲ ਕਰੀਏ ਤੇ ਦੁੱਧ ਦੇ ਥੱਲੇ ਹੈਗਾ ਜੇ ਸੱਤ ਲੀਟਰ ਪੱਕਾ।
ਦੁੱਧ ਕਿੰਨਾ ਜੀ? ਹਾਂ, ਹੂੰ, ਠੀਕ ਹੈ ਜੀ।
ਹਾਂਜੀ, ਤੇ ਮਿਲਦੀ ਕੱਟੀ ਦੀ ਜੇ, ਕੱਟੀ ਨਹੀਂ ਬੰਦੇ ਦਿੰਦੇ ਤੇ ਮੈਂ ਕੱਟੀ ਤੋਂ ਬਿਨਾਂ ਝੋਟੀ ਮਿਲਣਾ ਨਹੀਂ, ਫਾਇਦਾ ਨਹੀਂ ਕੋਈ, ਮੈਂ ਜਾਂ ਤੇ ਡੰਗਰ ਮਿਲਦਾ ਹੋਵੇ ਫਿਰ ਆ।
ਹਾਂਜੀ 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 ਹਾਂਜੀ।
ਹਾਂਜੀ
ਲਓ ਦੋਸਤੋ, ਕੱਟੀ ਦੇ ਮਗਰ ਕੱਟੀ।
ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ। ਛਿੱਗੀ ਮੂੰਹ ਆਪ ਤੇ ਉਹਦੇ ਮਗਰ ਕੱਟੀ ਵੀ ਦੋਸਤੋ ਚੰਗੀ ਸੋਹਣੀ ਹੈ।
ਹਾਂਜੀ
ਤਿੰਨਾਂ ਸਾਢੇ ਤਿੰਨਾਂ ਮਹੀਨੇ ਦੀ ਕੱਟੀ ਨਾਲ ਦੋਸਤੋ ਤੁਹਾਨੂੰ ਮਿਲਣੀ ਹੈ।
ਹਾਂਜੀ ਇਹਦਾ ਰੇਟ ਭਾਜੀ ਬਿਲਕੁਲ ਆਪਾਂ ਛੋਟਾ ਕਰਨਾ, ਹੋਰ ਕਿਸੇ ਮੈਨੂੰ ਪਤਾ ਹੋਵੇ ਨਾ ਅੱਡੇ ਦੇ ਤੇ ਝੋਟੀ ਪੈਂਹਠ ਹਜ਼ਾਰ ਦੀ ਆ, ਸੱਠ ਪੈਂਹਠ ਹਜ਼ਾਰ ਮੁੱਲ ਕਰਨਾ।
ਕੀ ਰੇਟ ਕਰਨਾ? ਹੂੰ ਹੂੰ
ਇਹਦਾ ਵੀ ਮੁੱਲ ਛੋਟਾ ਜਿਹਾ ਜੇ, ਇਹਦਾ ਭਾਜੀ ਰੇਟ ਆਪਾਂ ਕਰੀਏ ਭਾਵੇਂ ਜੋ ਮਰਜ਼ੀ ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ ਕਰ ਦਿੰਦੇ ਆ ਤੇ ਬਵੰਜਾ ਹਜ਼ਾਰ ਦੀ ਉਦਾਂ ਲੈ ਜੀ।
ਹੂੰ ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ।
ਹਾਂ
ਪਚਵੰਜਾ ਕੋਈ ਮਾਨਤਨ ਹੈਗਾ?
ਭਾਜੀ ਤਰਵੰਜਾ ਦੀ ਪਹੁੰਚ ਕਰ ਦਿੰਦੇ ਜੇ ਤੁਸੀਂ ਕਹਿੰਦੇ ਜੇ ਘੜੀ ਮੁੜੀ ਨਹੀਂ ਆਪਾਂ ਆਖਣਾ, ਜਿਹੜਾ ਆਪਾਂ ਕਿਸੇ ਨੂੰ ਮਾਨਤਾ ਆਪਾਂ ਵੀਡੀਓ ਤੇ ਕਰ ਦੇਣ ਲੱਗੇ ਜਨਤ ਦਾ।
ਅੱਛਾ ਜੀ, ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ।
ਤਰਵੰਜਾ ਹਜ਼ਾਰ ਦੀ ਪਹੁੰਚ ਜੇ, ਜੇ ਕੋਈ ਗੱਡੀ ਆਪਦੀ ਲੈਵੇ ਤੇ ਪੰਜਾਹ ਹਜ਼ਾਰ।
ਹਾਂ, ਪੰਜਾਹ ਹਜ਼ਾਰ ਚ। ਲਓ ਦੋਸਤੋ, ਦੋ ਮੱਝਾਂ ਤੁਹਾਨੂੰ ਮਿਲਣੀਆਂ ਜੇ ਪੰਜਾਹ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ ਜ਼ਿਆਦਾ ਨਹੀਂ ਭਾਜੀ ਆਪਾਂ ਦੇ ਕੱਟੀ ਆ, ਕੱਟੀ ਦਾ ਕਰਕੇ ਕੱਟੀ ਦਾ ਲੋਗੋ ਲਾ ਦਈਏ ਨਾ ਵੀ ਕੱਟੀ ਆ, ਕੱਟੀ ਆਖ ਦਈਏ ਤੇ ਮੰਨ ਲਓ ਜੇ ਕੱਟੀ ਵੀ ਨਾ ਹੋਵੇ, ਕੱਟਾ ਵੀ ਹੋਵੇ ਨਾ ਤੇ ਸੱਤ ਅੱਠ ਹਜ਼ਾਰ ਦਾ, ਤੇ ਕੱਟੀ ਆ ਤੇ ਦਸ ਹਜ਼ਾਰ ਦੀ ਆ।
ਹਾਂ ਹਾਂ, ਦਸ ਹਜ਼ਾਰ ਦੇ ਨਾਲ ਹੈਗੀ ਹੈ ਜੀ ਦੋਸਤੋ, ਕਰ ਲਓ ਚੈੱਕ।
ਤੇ ਮੰਨ ਲਓ ਜੇ ਅੱਜ ਕੋਈ ਪੰਜਾਹ ਹਜ਼ਾਰ ਦੀ ਮੈਂ ਲੈਣ ਦਿਆ ਤੇ ਚਾਲੀ ਹਜ਼ਾਰ ਦੇ ਵਿੱਚ ਮੈਂ ਰਹਿਣ ਦੀ ਆ, ਮਗਰ ਕੱਟੀ ਹੈ ਜੀ।
ਚਾਲੀ ਹਜ਼ਾਰ ਦੇ ਵਿੱਚ ਮੈਂ ਰੇਟ। ਠੀਕ ਹੈ, ਠੀਕ ਹੈ ਜੀ ਗੱਲ।
ਭੈਣ ਭਰਾਵਾਂ ਦੇ ਫੋਨ ਆਉਂਦੇ ਆ, ਭੈਣਾਂ ਦੇ ਬੜੇ ਆਏ ਆ।
ਅੱਛਾ, ਇਹਨਾਂ ਨੂੰ ਮਤਲਬ ਇਹਨੂੰ ਅੱਗੇ ਟੀਕਾ ਲੱਗਾ ਕੋਈ?
ਇਹਨੂੰ ਭਾਜੀ ਕੋਈ ਹੋਏ ਜੇ ਕੋਈ ਪੰਦਰਾਂ ਵੀਹ ਦਿਨ ਉਹ ਆਂਦੇ ਸੀ, ਮੈਂ ਪੁੱਛਿਆ ਉਹਨਾਂ ਸਹੀ ਨਾ, ਤੇ ਪੰਦਰਾਂ ਵੀਹ ਦਿਨ ਉਹਨਾਂ ਆਖਿਆ ਵਾ।
ਅੱਛਾ ਜੀ, ਠੀਕ ਹੈ ਜੀ,
ਚਲੋ ਬਾਕੀ ਭਾਜੀ ਅਗਲੇ ਦੀ ਕਿਸਮਤ ਆਨੇ ਗੱਲ ਆਵੇ ਹੈ ਕਿ ਨਹੀਂ ਗੱਲ।
ਕਿਸਮਤ ਹੈ। ਠੀਕ ਹੈ ਜੀ,
ਇਹ ਆ ਵੀ ਆਪਾਂ ਪੁੱਛਿਆ ਤਾਂ ਵਾ, ਦੱਸਣ ਵੀ ਤਾਂ ਦਾ ਆ, ਦੱਸਾਂਗੇ ਫੇਰ ਜਿਹੜਾ ਫੋਨ ਕਰੂ ਉਹਨੂੰ ਵੀ ਦੱਸਾਂਗੇ ਵੀ ਅਗਲਾ ਚਲੋ ਆਪਦਾ ਵੰਡ ਜਿਹੜਾ ਵਾ ਆਪਦੇ ਹਿਸਾਬ ਨਾਲ ਗਾੜੀ ਪਾ ਲੇ।
ਠੀਕ ਹੈ ਜੀ, ਠੀਕ। ਕੱਢੋ ਜੀ ਬਾਹਰ।
ਹਾਂਜੀ
ਲਓ ਦੋਸਤੋ, ਸੂਆ ਪਹਿਲਾ, ਛੇ ਦੰਦ, ਬੱਚਾ ਮਗਰ ਕੱਟੀ, ਸੱਤ ਕਿਲੋ ਦੁੱਧ ਤਿਆਰ ਜੀ। ਤਰਵੰਜਾ ਹਜ਼ਾਰ ਰੁਪਇਆ ਰੇਟ ਤੇ ਪੰਜਾਹ ਹਜ਼ਾਰ ਦੇ ਵਿੱਚ ਦੋਸਤੋ ਜੇ ਕੋਈ ਗੱਡੀ ਵੀਰ ਆਪਦੀ ਲੈ ਆਵੇ ਤੇ।
ਕਰੋ ਚੈੱਕ ਜੀ ਦੋਸਤੋ, ਬਿਲਕੁਲ ਰਿੰਗ ਸਿੰਗ ਨਿੱਘਾ ਨਿੱਘਾ। ਦੋ ਮੱਝਾਂ ਦੋਸਤੋ ਤੁਹਾਨੂੰ ਮਿਲ ਜਾਣੀਆਂ ਤਰਵੰਜਾ ਹਜ਼ਾਰ ਰੁਪਏ ਦੇ ਵਿੱਚ। ਆ ਲਓ ਜੀ, ਲਿਸਾਪਨ ਥੋੜਾ ਜਿਹਾ ਜ਼ਰੂਰ ਰੱਖਦੀ ਹੈ, ਕਈ ਰਾਂ ਕਈ ਵੀਰ ਸਾਂਭਦੇ ਘੱਟ ਆ ਪਸ਼ੂ ਨੂੰ। ਆਹ ਚਾਰ ਪ੍ਰੋਡਕਟ ਦੋਸਤੋ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਵਿਖਾਊਂਗਾ, ਇਹਨਾਂ ਦੀ ਡਿਟੇਲ ਸਾਰੀ ਦੱਸਾਂਗਾ ਤੁਹਾਨੂੰ ਥੋੜੀ ਥੋੜੀ ਵੀਰ ਦੇ ਕੋਲ ਲੈ ਕੇ। ਲਓ ਜੀ, ਕਰੋ ਚੈੱਕ। ਲਿਆਓ ਜੀ,
ਆ ਵੇਖੋ ਜੀ, ਕਰੋ ਚੈੱਕ ਝੋਟੀ।
ਲਓ ਜੀ ਦੋਸਤੋ, ਚੈੱਕ ਕਰ ਲਓ।
ਥੋੜਾ ਜਿਹਾ ਨਾ ਸੰਗਲ ਪਿਆ, ਧਲਿਆਰੀ ਦਾ ਕਰਦੀ।
ਹਾਂਜੀ ਹਾਂਜੀ, ਆ ਲਓ ਜੀ। ਬਿਲਕੁਲ ਦੋਸਤੋ ਨਿੱਕੇ ਨਿੱਕੇ ਰੇਟ। ਆ ਲਓ, ਕਰੋ ਚੈੱਕ ਜੀ। ਪੰਜ ਨਗ ਦੋਸਤੋ ਤੁਹਾਨੂੰ ਦਿਖਾਤੇ ਤੇ ਪੰਜੇ ਨਗ ਸੂਏ ਸਵਾਏ ਸੂਏ ਸਵਾਏ ਪਹੂ ਨੂੰ ਮੇਰਾ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਜਿਹੜੀ ਆਪਣੀ ਤਸੱਲੀ ਤੁਹਾਡਾ ਹੱਕ ਬਣਦਾ ਜ਼ਰੂਰ ਕਰਿਆ ਕਰੋ। ਇਸ ਤੋਂ ਬਿਨਾਂ ਦੋਸਤੋ ਜਿਹੜੇ ਮੈਂ ਤੁਹਾਨੂੰ ਦੱਸਿਆ ਇਹ ਪ੍ਰੋਡਕਟ ਆ ਜਿਹੜੇ ਵੀਰ ਦੇ ਕੋਲ ਪਏ ਆ, ਸਾਰੀ ਡਿਟੇਲ ਆਪਾਂ ਇਹਨਾਂ ਦੀ ਇੱਕ ਵੱਖਰੀ ਵੀਡੀਓ ਬਣਾਈ ਹੈ। ਤੇ ਇਹ ਜਿਹੜੇ ਪ੍ਰੋਡਕਟ ਆ ਵੀਰ ਵਰਿਆਮ ਸਿੰਘ ਨੇ ਯੂਜ਼ ਕੀਤੇ ਆ ਖੁਦ ਆਪਣੇ।
ਭਾਜੀ ਆਪਾਂ ਆਪ ਯੂਜ਼ ਕੀਤੇ ਆ ਗਾੜੀ, ਆਪਣੇ ਜਿਹੜੇ ਫਾਰਮਰ ਜੁੜੇ ਆ ਨਾ ਭੈਣ ਭਰਾ ਆਪਣੇ ਤੋਂ ਡੰਗਰ ਖੜਦੇ ਆ, ਉਹਨਾਂ ਨੂੰ ਵੀ ਆਪਾਂ ਪਰਚੇਜ ਕਰਾਏ ਆ ਇਹ।
ਹੂੰ ਠੀਕ ਹੈ ਜੀ।
ਤੇ ਜੇ ਕਿਸੇ ਨੂੰ ਮੰਨ ਲਓ ਕੋਈ ਵੀ ਲੋੜ ਆ ਨਾ ਡੰਗਰ ਦੀ ਐਨਰਜੀ ਵਾਸਤੇ, ਥਣ ਚੱਡੇ ਵਾਸਤੇ, ਥਣ ਵਾਸਤੇ, ਜਾਂ ਉਦਾਂ ਡੇਅਰੀ ਰੂਟੀਨ ਦੇ ਵਿੱਚ ਜਿਹੜਾ ਆਪਾਂ ਮਿਨਰਲ ਮਿਕਸਚਰ ਪਾਉਂਦੇ ਆ ਜਾਂ ਦੂਜੀਆਂ ਤੀਜੀਆਂ ਚੀਜ਼ਾਂ, ਇਹ ਇਕੱਲੀ ਚੀਜ਼ ਹੀ ਆਪਾਂ ਜਿੱਦਾਂ ਜਿੱਦਾਂ ਵੀ ਇਹਦੀ ਵੀਡੀਓ ਬਣਾਈ ਅਲੱਗ ਤੋਂ ਡਿਟੇਲ ਦਿੱਤੀ ਆ।
ਹਾਂ ਹੂੰ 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 ਹਾਂਜੀ ਹਾਂਜੀ,
ਆਪਣਾ ਨੰਬਰ ਹੋਊਗਾ ਤੇ ਵਿੱਚ ਡਾਕਟਰ ਸਾਹਿਬ ਦਾ ਨੰਬਰ ਹੋਊਗਾ, ਫੋਨ ਲਾ ਕੇ ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਸਿਰਫ ਆਪਾਂ ਇਹ ਤਾਂ ਪਾਈ ਆ, ਕੋਈ ਆਪਾਂ ਇਹਦਾ ਕਿਸੇ ਭੈਣ ਭਰਾ ਤੋਂ ਕੋਈ ਨਹੀਂ ਆ, ਇਹ ਆ ਵੀ ਇਹ ਆਪਾਂ ਸਿਰਫ ਇੱਕ ਭਲੇ ਲਈ ਪਾਈ ਚੀਜ਼ ਵੀ ਚਲੋ ਆਪਾਂ ਚੀਜ਼ ਵਰਤੀ ਆ ਤੇ ਅਗਲੇ ਤੇ ਵੀ ਪੁੱਜਦੀ ਆ।
ਯਾਨੀ ਕਿ ਜਿੰਨੀ ਆਪਾਂ ਚੀਜ਼ ਇਹ ਦਿੱਤੀ ਹੈ ਪਹੂ ਨੂੰ, ਇਹਦਾ ਰਿਜ਼ਲਟ ਜਿਹੜਾ ਬਹੁਤ ਵਧੀਆ ਮਿਲਿਆ।
ਵਧੀਆ ਵਧੀਆ ਜੀ ਰਿਜ਼ਲਟ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ,
ਆਪਣੇ ਤੋਂ ਘਰੇ ਗਾਵਾਂ ਵਾਂ ਤੇ ਨਾ ਆਪਾਂ ਉਹਨਾਂ ਦੀ ਚੀਜ਼ ਜੇ ਵਰਤੀ ਆ ਟਰਾਇਲ।
ਉਹਨਾਂ ਤੇ ਆਪਾਂ ਇਸਤੇਮਾਲ ਕੀਤੀ ਹੈ ਨਾ।
ਹਾਂਜੀ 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 ਹਾਂ।
ਠੀਕ ਹੈ ਜੀ। ਲਓ ਦੋਸਤੋ, ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲਦੇ ਆਪਣਾ।
ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ,
ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਚਾਹ। ਫੋਨ ਨੰਬਰ ਜੀ ਤੁਹਾਨੂੰ ਦੱਸਤਾ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ। ਹਾਂਜੀ
ਤੇ ਬਾਕੀ ਇਹੋ ਬੇਨਤੀ ਆ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਤੇ ਜਿਹੜਾ ਵੀ ਡੰਗਰ ਭਾਜੀ ਚੰਗਾ ਲੱਗਦਾ ਫਿਰ ਆਪਾਂ ਨੂੰ ਸਾਈ ਪਾਓ ਤੇ ਘਰੇ ਆ ਕੇ ਆਪਦੀ ਤਸੱਲੀ ਕਰਕੇ ਕਰੋ।
ਹਾਂਜੀ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਦੋਸਤੋ ਵੀਡੀਓ।